ਨਮਸਕਾਰ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ। ਅੱਜ ਆਪਾਂ ਪਿੰਡ ਬੀਰਾਬੱਦੀ, ਜ਼ਿਲ੍ਹਾ ਫਤਿਹਾਬਾਦ ਦੇ ਵਿੱਚ ਵੀਰ ਜੀ ਦੇ ਕੋਲ ਆਏ ਸੀ। ਵੀਰ ਜੀ ਦਾ ਨਾਮ ਪੁੱਛਦੇ ਹਾਂ। ਵੀਰ ਜੀ, ਆਪਣਾ ਨਾਮ ਕੀ?
ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ।
ਅੱਛਾ, ਪ੍ਰਕਾਸ਼ ਸਿੰਘ ਜੀ, ਇਹ ਪਿੰਡ ਕਿਹੜਾ ਜੀ?
ਪਿੰਡ ਆਪਣਾ ਬੀਰਾਬੱਦੀ ਜੀ।
ਇਹ ਆਪਣਾ ਮੋਬਾਈਲ ਨੰਬਰ?
62392 ਜੀ, 66650 ਜੀ।
ਇਹ ਤੁਸੀਂ ਆਪਣੇ ਮੱਕੇ ਦੇ ਉੱਪਰ ਆਪਣੇ ਇੱਕ ਹਰਬੀਸਾਈਡ ਜੋ ਆਪਣਾ ਨਯਾ ਖਰਪਤਵਾਰ ਆਇਆ ਹੈ ਜੀ, ਠੀਕ ਹੈ, ਬਰੀਕ ਪੱਤੀ, ਚੌੜੀ ਪੱਤੀ ਦੇ ਲਈ ਲੋਜਸ ਨਾਮ ਹੈ ਘਰਡਾ ਕੰਪਨੀ ਦਾ।
ਹਾਂਜੀ। ਹਾਂਜੀ।
ਉਹ ਤੁਸੀਂ ਯੂਜ਼ ਕੀਤਾ, ਤੁਹਾਨੂੰ ਕਿਵੇਂ ਦਾ ਉਹਦਾ ਰਿਜ਼ਲਟ ਮਿਲਿਆ? ਥੋੜੇ ਆਪਣੇ ਵਿਚਾਰ ਆਪਣੇ।
ਬਹੁਤ ਸੋਹਣਾ ਰਿਜ਼ਲਟ ਸੀ ਜੀ। ਮੈਂ ਪਹਿਲਾਂ ਤਾਂ ਬੜਾ ਪਰੇਸ਼ਾਨ ਸੀ, ਬਾਥੂ ਵੇਖ ਕੇ ਮੈਂ ਕਿਹਾ ਇਹ ਤਾਂ ਮਰਨਾ ਹੀ ਨਹੀਂ, ਕਿਉਂਕਿ ਕਹਿੰਦੇ ਨੇ ਵੀ ਚੌੜੇ ਪੱਤੇ ਜੇ ਸਪਰੇਅ ਕਰਾਂਗੇ, 2,4-D ਜਾਂ ਕੋਈ ਅਦਰ ਕਰਦੇ ਆ, ਤੇ ਉਹ ਆਪਣੇ ਮੱਕੇ ਤੇ ਵੀ ਨੁਕਸਾਨ ਕਰਦਾ ਜੀ।
ਠੀਕ ਹੈ ਜੀ।
ਫਿਰ ਮੈਂ ਬੀਰਾਬੱਦੀ ਗਿਆ ਆਪਣੇ ਯਾਰ ਦੋਸਤ ਕੋਲ, ਫਿਰ ਉਹਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਲੋਜਸ ਕੰਪਨੀ ਕਰੜਾ ਦੀ ਇੱਕ ਸਪਰੇਅ ਹੁੰਦੀ ਹੈ ਜੀ, ਉਹ ਕਰੋ। ਉਹ ਕੀਤੀ ਤਾਂ ਬਹੁਤ ਸੋਹਣਾ ਰਿਜ਼ਲਟ ਸੀ। 5 ਦਿਨਾਂ ਦੇ ਵਿੱਚ ਵਿੱਚ ਸਾਰਾ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ, ਬਾਥੂ ਸਾਰਾ ਖਤਮ ਹੋ ਗਿਆ ਜੀ।
ਠੀਕ।
ਮੁਰਕ ਸੀ ਵਿੱਚ, ਹੋਰ ਵੀ ਵਾਧੂ ਨਦੀਨ ਸੀ, ਸਭ ਖਤਮ ਹੋ ਗਿਆ। ਬਰੀਕ ਪੱਤੀ, ਚੌੜੀ ਪੱਤੀ ਜੀ, ਸਾਰੇ ਹੀ ਨਿਬੜ ਗਿਆ ਜੀ। 5-6 ਦਿਨਾਂ 'ਚ ਸਾਰਾ ਕੰਮ ਖਤਮ। ਤੇ ਉਸ ਤੋਂ ਬਾਅਦ ਆਪਾਂ ਪਾਣੀ ਪੂਣੀ ਖਾਦਾਂ ਖੂਦਾਂ ਪਾ ਕੇ ਤੁਹਾਡੇ ਸਾਹਮਣੇ ਦੇਖ ਲਓ ਜੀ, ਮੱਕਾ ਕਿਵੇਂ ਖੜਾ ਜੀ ਆਪਣਾ।
ਠੀਕ ਹੈ ਜੀ।
ਹਾਂਜੀ।
ਤੁਸੀਂ ਇਹ ਦਵਾਈ ਕਿਹੜੀ ਲੋਜਸ ਘਰਡਾ ਦੀ ਕੰਪਨੀ ਦੀ ਹੈ?
ਹਾਂਜੀ।
ਇਹ ਤੁਸੀਂ ਕਿੰਨੀ ਡੋਜ਼ ਤੇ ਤੇ ਕਿੰਨਾ ਪਾਣੀ ਲਗਾਇਆ ਸੀ ਜੀ?
ਇਹ 1.5 ਲੀਟਰ ਹੈ ਜੀ, 1.4।
1.4 ਲੀਟਰ।
ਹਾਂ, 1.4 ਹੈ ਜੀ। ਤੇ ਇਹ ਆਪਾਂ 150 ਲੀਟਰ ਪਾਣੀ ਪਾਇਆ ਸੀ, ਕੱਟ ਨੋਜ਼ਲਾਂ ਵਰਤੀਆਂ ਸੀ ਜੀ।
ਅੱਛਾ, ਕੱਟ ਨੋਜ਼ਲ ਨਾਲ ਤੁਸੀਂ ਯੂਜ਼ ਕੀਤੀ ਸੀ
ਹਾਂਜੀ, ਦਵਾਈ? ਕੱਟ ਨੋਜ਼ਲ ਯੂਜ਼ ਕੀਤੀ ਸੀ। ਘੱਟੋ ਘੱਟ ਵੀ ਇਹ 1.5 ਕਿੱਲੇ 'ਚ ਮੇਰੇ ਢੋਲੀਆਂ ਪੈ ਗਈਆਂ ਸੀ 10-11 ਜੀ।
ਅੱਛਾ, ਅੱਛਾ ਜੀ।
ਹਾਂਜੀ, ਜਿਹੜੀ ਪੈਟਰੋਲ ਵਾਲੀ ਢੋਲੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਸੋਹਣਾ ਰਿਜ਼ਲਟ ਮਿਲਿਆ ਜੀ ਆਪਾਂ ਨੂੰ ਤਾਂ।
ਠੀਕ ਹੈ, ਤੁਸੀਂ ਹੋਰ ਫਾਰਮਰ ਨੂੰ ਕੀ ਕਹਿਣਾ ਚਾਹੋਗੇ ਜੀ?
ਬਸ ਇਹੀ ਕਹਾਂਗਾ ਜੀ ਵੀ ਥੋੜੀ ਜਿਹੀ ਨਮੀ 'ਚ ਜ਼ਰੂਰ ਕਰੋ, ਵਰਤ ਕੇ ਵੇਖੋ, ਬਹੁਤ ਸੋਹਣਾ ਰਿਜ਼ਲਟ ਹੈ ਜੀ, ਕੋਈ ਸਾਈਡ ਇਫੈਕਟ ਨਹੀਂ ਮੱਕੇ ਤੇ, ਤੇ ਬਹੁਤ ਸੋਹਣਾ ਰਿਜ਼ਲਟ ਹੈ ਜੀ।
ਠੀਕ ਹੈ, ਧੰਨਵਾਦ ਵੀਰ ਜੀ।
ਸ਼ੁਕਰੀਆ ਜੀ।